ਆਪਾਂ ਇਸ ਟਾਈਮ ਆਏ ਆ ਜੀ ਮਿਆਣੀ ਰੋਡ ਤੇ, ਸਾਰੇ ਸਤਿਕਾਰਯੋਗ ਐਮਸੀ ਸਾਹਿਬ ਨਾਲ ਆ। ਇਹ ਜਿਹੜੀ ਰੋਡ ਆ, ਇਹ ਜਾਂਦੀ ਆ ਅੱਡੇ ਤੋਂ ਮਿਆਣੀ ਨੂੰ ਤੇ ਆਹ ਸਾਹਮਣੇ ਲਾਈਫ ਕੇਅਰ ਹਸਪਤਾਲ ਆ। ਆਹ ਮੇਨ ਪੁਲੀ ਆ। ਜਦੋਂ ਕਿਤੇ ਬਾਰਿਸ਼ ਬੁਰਸ਼ ਪੈਂਦੀ ਹੈ ਨਾ ਬਹੁਤ ਜ਼ਿਆਦਾ ਤੇ ਜਦੋਂ ਹੜ੍ਹ ਆਉਂਦੇ ਆ, ਤੇ ਇਸ ਵਾਰ ਵੀ ਅਖਬਾਰਾਂ ਦੇ ਵਿੱਚ ਰੋਜ਼ ਆਉਂਦਾ ਵੀ ਕਿ ਇਸ ਵਾਰ ਮੀਂਹ ਬਹੁਤ ਜ਼ਿਆਦਾ ਪੈਣੇ ਆ। ਤੇ ਜੇ ਮੀਂਹ ਬਹੁਤ ਜ਼ਿਆਦਾ ਪੈਣੇ ਆ ਤੇ ਮੇਨ ਜਿਹੜਾ ਪਾਣੀ ਦੀ ਨਿਕਾਸੀ ਆ, ਉਹ ਆਹ ਹੀ ਆ ਜਿਹੜੀ ਆ ਪਈ ਜਾਂਦੀ ਆ, ਹਨਾ। ਤੇ ਜੇ ਇਹ ਸਾਡੇ ਆ ਬੰਦਿਆਂ ਨੇ ਸਾਰੀ ਪੂਰ ਦਿੱਤੀ ਆ, ਪੁਲੀਆਂ ਹੀ ਪੂਰ ਦਿੱਤੀਆਂ, ਤਾਂ ਫਿਰ ਮੈਨੂੰ ਦੱਸੋ ਵੀ ਸ਼ਹਿਰ ਸਾਰਾ ਡੁੱਬੂਗਾ। ਸ਼ਹਿਰਾਂ ਸ਼ਹਿਰ ਸ਼ਿਮਲਾ ਪਹਾੜੀ ਦੇ ਅੱਗੇ ਵੀ ਉੱਥੇ ਦੁਕਾਨਾਂ ਬਣਦੀਆਂ ਵਾ, ਉਹਦੇ ਵੀ ਨਕਸ਼ੇ ਪਾਸ ਕਰੀ ਜਾਣ ਡਏ ਆ। ਚਲੋ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਸਾਡੀ ਕਮੇਟੀ ਦਾ, ਐਮਸੀਆਂ ਦਾ ਜਾਂ ਪ੍ਰਧਾਨ ਦਾ ਇਹ 'ਚ ਕੋਈ ਰੋਲ ਨਹੀਂਗਾ। ਅਸੀਂ ਤੁਹਾਡੇ ਨਾਲ ਆ, ਸਾਨੂੰ ਜਿੱਥੇ ਖੜੇ ਕਰੋਗੇ ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਇਹ ਤੇ ਹੁਣ ਮੌਕੇ ਦੇ ਐਮਐਲਏ ਸਾਹਿਬ ਜਾਂ ਸਰਕਾਰ ਦੇ ਜਿਹੜੇ ਬੰਦੇ ਇੱਥੇ ਘੁੰਮਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ ਭਾਈ, ਜੇ ਐਦਾਂ ਹੀ ਸਾਰੀਆਂ ਪੁਲੀਆਂ ਬੰਦ ਹੋ ਗਈਆਂ, ਆ ਮੇਨ ਬਈ ਬੰਦ ਹੋ ਗਈ ਤੇ ਸ਼ਹਿਰ ਸਾਰਾ ਡੁੱਬ ਜਾਣਾ ਵਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਅਫਸਰਾਂ ਨੂੰ ਤੇ ਐਮਐਲਏ ਸਾਹਿਬ ਨੂੰ ਕਿ ਆਹ ਦੇਖੋ ਕੀ ਹਾਲ ਹੈ। ਇੱਥੇ ਲੋਕ ਪਤਾ ਕੀ ਕਰਦੇ ਆ? ਆਹ ਜਿੰਨੀ ਰੋ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਨਾ ਪਿੱਛੇ ਆ ਲੋਕਾਂ ਦੀ, ਇਹ ਕੀ ਕਰਦੇ ਆ ਕਿ ਇਦਾਂ ਪੂਰ ਕੇ ਨਾ ਅੱਗੇ ਰੇਹੜੀਆਂ ਲਵਾ ਦਿੰਦੇ ਆ। ਰੇਹੜੀਆਂ ਲਵਾ ਕੇ ਬਾਅਦ ਦੇ ਵਿੱਚ ਉਹਨਾਂ ਤੋਂ ਪੰਜ ਪੰਜ ਹਜ਼ਾਰ, ਦੋ ਦੋ ਹਜ਼ਾਰ ਮਹੀਨਾ ਲਈ ਜਾਂਦੇ ਆ। ਇਹ ਕਾਰੋਬਾਰ ਚੱਲਦਾ ਜੀ ਇੱਥੇ। ਜਗ੍ਹਾ ਗਵਰਨਮੈਂਟ ਦੀ ਤੇ ਕਿਰਾਇਆ ਇਹ ਲਈ ਜਾਂਦੇ ਆ। ਇਸ ਕਰਕੇ ਬੇਨਤੀ ਆ ਕਿ ਇਹਨੂੰ ਖੁਲ੍ਹਾਇਆ ਜਾਵੇ, ਆਹ ਪੁਲੀ ਬਿਲਕੁਲ ਜਿੱਦਾਂ ਸੀਗੀ ਉੱਦਾਂ ਹੀ ਕਰਾਈ ਜਾਵੇ। ਤੇ ਭਰਤੀ ਨਜਾਇਜ਼ ਪੈ- ਪੈਣ ਡਈ ਆ ਤੇ ਜੇ ਤੁਸੀਂ ਇੱਕ ਨਾ ਕੰਮ ਕੀਤਾ ਤੇ ਕੱਲ੍ਹ ਨੂੰ ਬਾਰਿਸ਼ਾਂ ਪਾਈਆਂ, ਹੜ੍ਹ ਆ ਗਿਆ ਤੇ ਸ਼ਹਿਰ ਸਾਰਾ ਡੁੱਬ ਜਾਣਾ ਵਾ। ਤੇ ਇਸ ਕਰਕੇ ਦੁਬਾਰਾ ਫਿਰ ਬੇਨਤੀ ਆ ਕਿ ਇਹ ਸਾਰੀ ਰੋਡ ਜਿਹੜੀ ਇਹਨੂੰ ਕਲੀਅਰ ਕਰਾਇਆ ਜਾਵੇ। ਧੰਨਵਾਦ।
ਆ ਹੋ ਗਿਆ।
ਆਹ ਦੇਖੋ, ਆਹ ਦਰਖਤ ਵੀ ਨਾਲ ਹੀ ਸਾਰੇ ਤੋੜ ਦਿੱਤੇ ਆ, ਤੇ ਜੇ ਕਦੇ ਹੋਰ ਨੇ ਤੋੜੇ ਹੁੰਦੇ ਤਾਂ ਹੁਣ ਤੱਕ ਦਰਖਤ ਤੋੜਨ ਦਾ ਪਰਚਾ ਹੋਣਾ ਸੀ, ਤੇ ਜਿਹੜਾ ਜੰਗਲਾਤ ਮਹਿਕਮਾ ਉਹਨਾਂ ਨੇ ਹੁਣ ਤੱਕ ਪਰਚਾ ਕਰ ਦੇਣਾ ਸੀ। ਆਹ ਦੇਖ ਲਓ, ਆਹ ਦਰਖਤ ਵੀ ਸਾਰੇ ਪੱਟ ਕੇ ਵਿੱਚ ਹੀ ਸੁੱਟ ਦਿੱਤੇ। ਆਹ ਪੁਲੀ ਤੁਹਾਡੇ ਸਾਹਮਣੇ ਆ, ਆਹ ਪੁਲੀ ਸਾਰੀ
ਬੰਦ, ਭਰਤੀ ਪਾ ਦੇ ਸਾਰੀ। ਚਲੋ ਆ ਹੋ ਗਿਆ।
ਆਹ ਦੇਖੋ, ਆਹ ਦਰਖਤ ਵੀ ਨਾਲ ਹੀ ਸਾਰੇ ਤੋੜ ਦਿੱਤੇ ਆ, ਤੇ ਜੇ ਕਦੇ ਹੋਰ ਨੇ ਤੋੜੇ ਹੁੰਦੇ ਤਾਂ ਹੁਣ ਤੱਕ ਦਰਖਤ ਤੋੜਨ ਦਾ ਪਰਚਾ ਹੋਣਾ ਸੀ, ਤੇ ਜਿਹੜਾ ਜੰਗਲਾਤ ਮਹਿਕਮਾ ਉਹਨਾਂ ਨੇ ਹੁਣ ਤੱਕ ਪਰਚਾ ਕਰ ਦੇਣਾ ਸੀ। ਆਹ ਦੇਖ ਲਓ, ਆਹ ਦਰਖਤ ਵੀ ਸਾਰੇ ਪੱਟ ਕੇ ਵਿੱਚ ਹੀ ਸੁੱਟ ਦਿੱਤੇ। ਆਹ ਪੁਲੀ ਤੁਹਾਡੇ ਸਾਹਮਣੇ ਆ, ਆਹ ਪੁਲੀ ਸਾਰੀ
ਬੰਦ, ਭਰਤੀ ਪਾ ਦੇ ਸਾਰੀ। ਚਲੋ।
ਜਿੱਥੋਂ ਤੱਕ ਨਿਕਾਸੀ ਨਾਲੇ ਦੇ ਉੱਤੇ ਇਨਕਰੋਚਮੈਂਟ ਦਾ ਜਾਂ ਪੂਰਨ ਦਾ ਪੂਰਨ ਦਾ ਸੰਬੰਧ ਹੈ ਵੀ ਪੂਰ ਰਹੇ ਆ ਬੰਦੇ, ਉਸ ਸੰਬੰਧੀ ਮੈਨੂੰ ਕੁਝ ਤੁਹਾਡੇ ਵੱਲੋਂ ਵੀ ਤੇ ਇੱਕ ਅੱਧੇ ਕਿਸੇ ਹੋਰ ਐਕਟਿਵਿਸਟ ਹੈ, ਮੈਨੂੰ ਮੈਂ ਨਾਂ ਨਹੀਂ ਜਾਣਦਾ ਕਿਉਂਕਿ ਮੈਂ ਹੁਣੇ ਜੁਆਇਨ ਕੀਤਾ, ਉਹਨਾਂ ਵੱਲੋਂ ਫੋਟੋਜ਼ ਅੱਜ ਸਵੇਰੇ ਹੀ ਆਈਆਂ ਸੀ, ਇਨਫੈਕਟ ਅੱਧਾ ਘੰਟਾ ਪਹਿਲਾਂ, ਤੇ ਤੁਰੰਤ ਮੇਰੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਚਿੱਠੀ ਜਾਰੀ ਕਰ ਦਿੱਤੀ ਗਈ ਹੈ। ਇਹ ਆਪਣੇ ਇਹ ਲੈਟਰ ਨੰਬਰ ਇੱਕ ਸੌ ਤੇਤੀ, ਅੱਜ ਦੀ ਡੇਟ ਹੁਣੀ, ਇਨਫੈਕਟ ਤੁਹਾਡੇ ਹੁੰਦੇ ਹੁੰਦੇ ਹੀ ਉਹ ਜਿਹੜਾ ਮੈਂ ਐਸਡੀਓ ਸਾਹਿਬ ਜਿਹੜੇ ਡਰੇਨੇਜ ਦੇ ਹੈਗੇ ਆ, ਉਹਨਾਂ ਨੂੰ ਲਿਖਤਾ, ਨਾਲ ਉਹਨਾਂ ਨੂੰ WhatsApp ਤੇ ਫੋਟੋਆਂ ਵੀ ਭੇਜ ਦਿੱਤੀਆਂ ਤੇ ਨਾਲ ਦੀ ਨਾਲ ਬਾਉਂਡ ਕਰ ਦਿੱਤਾ ਕਿ ਅੱਜ ਸ਼ਾਮ ਤੱਕ ਮੈਨੂੰ ਇਹਦੀ ਰਿਪੋਰਟ ਜਿਹੜੀ ਹੈ ਉਹ ਬਣਾ ਕੇ ਟੋਟਲ ਦੇ ਦਿਓ, ਹਰ ਕਾਰਵਾਈ ਨਾਲ ਦੀ ਨਾਲ ਹੋਏਗੀ। ਇਸ ਸੰਬੰਧ ਦੇ ਵਿੱਚ ਆਲਰੇਡੀ you you ਨਾਲ ਆਪਣੇ ਐਮਸੀ ਦੇ ਪਲੱਸ ਜਿਹੜੇ ਡਰੇਨੇਜ ਵਾਲੇ ਐਸਡੀਓ ਸਾਹਿਬ ਹੈਗੇ ਆ, ਅੱਜ ਕੁਦਰਤੀ ਉਹ ਆਪ ਹੈ ਨਹੀਂ ਸੀ, ਉਹਨਾਂ ਨੇ ਆਪਣੇ ਜੇਈ ਮੈਮ, ਇੱਕ ਮੈਮ ਹੈਗੇ ਆ, ਉਹਨਾਂ ਨੂੰ ਭੇਜਿਆ ਸੀ। ਮੈਨੂੰ ਨਾਮ ਉਹਨਾਂ ਦਾ ਯਾਦ ਨਹੀਂ ਕਿਉਂਕਿ ਮੈਂ ਵੀ ਜਸਟ ਹਲੇ ਹੁਣੇ ਜੁਆਇਨ ਹੀ ਕੀਤਾ, ਅੱਜ ਸਵੇਰ ਦੀ ਗੱਲ ਹੈ। ਇਨਫੈਕਟ ਜਦੋਂ ਤੁਸੀਂ ਆਏ ਹੋ ਇਸ ਤੋਂ ਪਹਿਲਾਂ ਇਹ ਕਰਕੇ ਹਟੇ ਆ, ਤਾਂ ਉਹਨਾਂ ਨੂੰ ਆਲਰੇਡੀ ਮੇਰੇ ਵੱਲੋਂ ਇਹ ਨਿਰਦੇਸ਼ ਜਾਰੀ ਕਰ ਕੀਤੇ ਜਾ ਚੁੱਕੇ ਆ ਕਿ ਖਾਸ ਕਰਕੇ ਜਿਹੜੇ ਨਿਕਾਸੀ ਨਾਲੇ ਆ ਜਾਂ ਜਿਹੜੀ ਕੋਈ ਸੜਕਾਂ ਦੇ ਉੱਤੇ ਇਲੀਗਲ ਇਨਕਰੋਚਮੈਂਟ ਹੋ ਰਹੀ ਹੈ, ਉਹਨਾਂ ਨੂੰ ਜਿਹੜਾ ਹੈ ਉਹ ਤੁਰੰਤ ਜਿਹੜਾ ਰਿਮੂਵ ਕੀਤਾ ਜਾਵੇ ਤੇ ਲੋਕਾਂ ਨੂੰ ਖਾਸ ਕਰਕੇ ਜਿਹੜੇ ਦੁਕਾਨਦਾਰ ਜਾਂ ਹੋਰ ਆ, ਉਹਨਾਂ ਨੂੰ ਫਿਲਹਾਲ ਅਸੀਂ ਲੀਗਲ ਐਕਸ਼ਨ ਹਲੇ ਨਹੀਂ ਕਰ ਰਹੇ। ਹਲੇ ਇੱਕ ਵਾਰ ਮਿਆਦੀ ਕਰਾ ਕੇ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਖੁਦ ਬ ਖੁਦ ਆਪਣੇ ਜਿਹੜੇ ਵੀ ਤੁਸੀਂ ਸਮਾਨ ਲਿਆ ਕੇ ਅਗਰ ਸੜਕ ਤੱਕ ਪਹੁੰਚਾ ਦਿੰਦੇ ਹੋ, ਉਹਨਾਂ ਨੂੰ ਤੁਸੀਂ ਹਟਾਓ। ਤੇ ਦੂਜੀ ਚੀਜ਼ ਇਹ ਕਿਉਂਕਿ ਇਹਦੇ ਨਾਲ ਪਬਲਿਕ ਬੜੇ ਸਫਰ ਕਰਦੀ ਹੈ। ਸੜਕ ਜਿਹੜੀ ਹੈ, ਅਸੀਂ ਸੜਕ ਮੈਂ ਪਿਛਲੇ ਦਿਨ ਇੰਸਪੈਕਸ਼ਨ ਕੀਤੀ ਸੀ ਤੇ ਉਸ ਇਨਸਪੈਕਸ਼ਨ ਦੇ ਦੌਰਾਨ ਮੈਨੂੰ ਇਹ ਚੀਜ਼ਾਂ ਧਿਆਨ ਚ ਆਈਆਂ ਤੇ ਮੈਂ ਨਾਲ ਦੀ ਨਾਲ ਜਿਹੜੇ ਹੈ ਈਓ ਸਾਹਿਬ ਨੂੰ ਬੁਲਾ ਕੇ ਤੇ ਉਹ ਆਰਡਰ ਜਾਰੀ ਕਰ ਦਿੱਤੇ ਆ ਤੇ ਮੈਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਅਸਰ ਖੁਦ ਵੀ ਖੁਦ ਦੇਖਣ ਨੂੰ ਮਿਲੇਗਾ।